ਇੱਕ ਵਾਰ ਫਿਰ ਤੋਂ ਮੁੜ ਹਾਜ਼ਰ ਹੋਏ ਹਾਂ ਤਾਜ਼ਾ ਖਬਰ ਲੈ ਕੇ। chardikla Punjab channel ਦੇ ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਤੋਂ ਪੈਂਤੀ ਸਾਲ ਪਹਿਲਾਂ ਪਿੰਡ ਕੋਹਾਲੀ ਦੇ ਮਰਹੂਮ ਕਰਨੈਲ ਸਿੰਘ ਦੀ ਪਿੰਡ ਕੋਟਲੀ ਸੱਕਾ ਦੇ ਗੁਰਦੀਪ ਸਿੰਘ ਨਾਲ ਵਿਆਹੀ ਤਿੰਨ ਨੌਜਵਾਨ ਪੁੱਤਰਾਂ ਦੀ ਅੰਮ੍ਰਿਤਧਾਰੀ ਮਾਂ ਸੁਖਵੰਤ ਕੌਰ ਨੂੰ ਉਸਦੇ ਪਤੀ ਤੇ ਪੁੱਤਰਾਂ ਨੇ ਪਾਖੰਡੀ ਬਾਬੇ ਕੁਲਬੀਰ ਸਿੰਘ ਦੇ ਕਹਿਣ ਤੇ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਘਰੋਂ ਕੱਢ ਦਿੱਤਾ। ਉਸਨੇ ਇਹ ਵੀ ਕਿਹਾ ਕਿ ਬਾਬਾ ਕੋਲ ਖੜ ਕੇ ਉਸ ਨੂੰ ਕੁਟਵਾ ਰਿਹਾ ਸੀ ਅਤੇ ਕਹਿ ਰਿਹਾ ਸੀ ਕਿ ਉਸ ਨੂੰ ਰੱਬੀ ਹੁਕਮ ਆਇਆ ਹੈ ਕਿ ਹੁਣ ਇਸ ਨੂੰ ਆਪਣੇ ਘਰ ਨਹੀਂ ਰੱਖਣਾ। ਜ਼ਿਕਰਯੋਗ ਹੈ ਕਿ ਪਾਖੰਡੀ ਬਾਬਾ ਕੋਈ ਹੋਰ ਨਹੀਂ ਸਗੋਂ ਪੀੜਤ ਔਰਤ ਦਾ ਸਕਾ ਦਿਉਰ ਹੈ, ਜੋ ਇਸ ਤੋਂ ਪਹਿਲਾਂ ਵੀ ਕਈ ਵਿਵਾਦਾਂ ਵਿੱਚ ਫਸਿਆ ਰਿਹਾ ਹੈ। ਸੁਖਵੰਤ ਕੌਰ ਨੇ ਦੱਸਿਆ ਕਿ ਉਸ ਦੇ ਆਪੇ ਬਾਬਾ ਬਣੇ ਦਿਉਰ ਨੇ ਘਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਹੋਇਆ ਹੈ ਅਤੇ ਉਹ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਕਈ ਗਲਤ ਕੰਮ ਕਰਦਾ ਹੈ ਅਤੇ ਪਹਿਲਾਂ ਵੀ ਕਈ ਲੋਕਾਂ ਦੇ ਘਰ ਬਰਬਾਦ ਕਰ ਚੁੱਕਾ ਹੈ, ਕਿਉਂਕਿ ਬਹੁਤ ਸਾਰੀਆਂ ਬੀਬੀਆਂ ਉਸ ਦੀਆਂ ਚੇਲੀਆਂ ਹਨ, ਜਿਨ੍ਹਾਂ ਵਿੱਚੋਂ ਕਈਆਂ ਦੇ ਉਹ ਤਲਾਕ ਵੀ ਕਰਵਾ ਚੁੱਕਾ ਹੈ। ਉਨ੍ਹਾਂ ਦੱਸਿਆ ਕਿ ਕੁਲਬੀਰ ਸਿੰਘ ਨੇ ਉਨ੍ਹਾਂ ਦੀ ਪੈਲੀ ਗਹਿਣੇ ਪਾ ਕੇ ਉਨ੍ਹਾਂ ਦੇ ਪੰਜ ਲੱਖ ਰੁਪਏ ਹੜੱਪ ਲਏ ਹਨ। ਹੁਣ ਜਦੋਂ ਉਹ ਘਰ ਵਿੱਚ ਪੈਸਿਆਂ ਦੀ ਗੱਲ ਕਰਦੀ ਹੈ ਤਾਂ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ ਅਤੇ ਹੁਣ ਉਸ ਨੂੰ ਪੱਕੇ ਤੌਰ ਤੇ ਘਰੋਂ ਨਿਕਲ ਜਾਣ ਲਈ ਕਿਹਾ ਗਿਆ ਹੈ, ਕਿਉਂਕਿ ਉਸ ਦਾ ਪਤੀ ਅਤੇ ਤਿੰਨੇ ਪੁੱਤਰ ਵੀ ਬਾਬੇ ਦੇ ਚੁੰਗਲ ਵਿੱਚ ਫਸੇ ਹੋਏ ਹਨ। ਪੀੜਤ ਔਰਤ ਨੇ ਪੁਲਿਸ ਥਾਣਾ ਝੰਡੇਰ ਦੇ ਐਸ ਐਚ ਓ ਨੂੰ ਦਰਖਾਸਤ ਦੇ ਕੇ ਇਨਸਾਫ ਦੀ ਮੰਗ ਕੀਤੀ ਹੈ। ਖਾਸ report madam bureau chief Gurvinder Kaur Gill.
ਕਹਿੰਦਾ ਕਿ ਦੂਜਾ ਘੁੰਨਾ ਵਾ, ਉਹ ਤੇ ਘੁੰਨਾ ਹੀ ਬੋਲਦਾ ਵਾ ਉਹਦੇ ਵਿੱਚ।
ਹੂੰ। ਤੇ ਪੇਕੇ ਤੁਹਾਡੇ ਕਿਹੜੇ ਪਿੰਡ ਆ?
ਪੇਕੇ ਮੇਰੇ ਪਿੰਡ ਕੋਹਾਲੀ ਤੋਂ ਆ। ਪਿਤਾ ਮੇਰੇ ਪੂਰੇ ਹੋ ਚੁੱਕੇ, ਵੱਡਾ ਭਰਾ ਮੇਰਾ ਪੂਰਾ ਹੋ ਚੁੱਕਾ, ਛੋਟਾ ਭਰਾ ਮੇਰਾ ਮੂਰਖ ਆ, ਭਤੀਆ ਮੇਰਾ ਛੋਟਾ, ਉਹ ਮੇਰੇ ਪੁੱਤਾਂ ਤੋਂ ਡਰਦਾ ਮੇਰੀ ਗੱਲ ਵਿੱਚ ਨਹੀਂ ਆਉਂਦਾ।
ਹੂੰ। ਵਿਆਹ ਨੂੰ ਕਿੰਨਾ ਚਿਰ ਹੋ ਗਿਆ ਤੁਹਾਡੇ?
ਵਿਆਹ ਮੇਰਾ ਉਨਾਨਵੇਂ ਸੰਨ ਦਾ ਵਿਆਹ ਹੋਇਆ ਜੇ।
ਤੇ ਪਹਿਲਾਂ ਦਾ ਤੁਹਾਡੇ ਜਿਹੜੇ ਪਰਿਵਾਰਕ ਸੰਬੰਧ ਕਿਵੇਂ ਰਹੇ ਕਿ ਪਹਿਲਾਂ ਤੋਂ ਹੀ ਕੁੱਟਮਾਰ ਹੁੰਦੀ ਰਹੀ ਹੈ?
ਪਹਿਲਾਂ ਠੀਕ ਸੀ, ਜਦੋਂ ਇਹ ਬਾਬਾ ਬਣਿਆ ਤੇ ਮੈਂ ਇਹਨੂੰ ਬਾਬਾ ਨਹੀਂ ਮੰਨਿਆ, ਉਸ ਤੋਂ ਇਹਨੇ ਮੇਰੇ ਨਾਲ ਜ਼ਹਿਰ ਬੀਜ ਕੇ ਈਰਖਾ ਕਰਦਾ ਰਿਹਾ।
ਇਹ ਬਾਬਾ ਬਣਿਆ ਕਿੰਨੇ ਕੁ ਚਿਰ ਦਾ?
ਬਾਬਾ ਇਹ ਕੋਈ ਦੋ ਕੁ ਹਜ਼ਾਰ ਦੋ ਹਜ਼ਾਰ ਸੰਨ ਦਾ ਬਣਿਆ ਹੋਊਗਾ। ਜਦੋਂ ਇਹਦਾ ਦੋ ਹਜ਼ਾਰ ਦੋ 'ਚ ਵਿਆਹ ਹੋ ਗਿਆ, ਉਦੋਂ ਬਾਬਿਆਂ ਨਹੀਂ ਆ ਗਈ, ਉਦੋਂ ਫਿਰ ਪੱਕਾ ਬਾਬਾ ਬਣ ਗਿਆ ਵੀ ਬੀਬੀ ਕਰਕੇ ਬੀਬੀਆਂ ਆਉਣ ਡਹਿ ਪਈਆਂ, ਉਦੋਂ ਫਿਰ ਪੱਕਾ ਬਾਬਾ ਬਣ ਗਿਆ।
ਹੂੰ।
ਲੋਕ ਭੈਣ ਦਾ ਘਰ ਵੀ ਇਹਨੇ ਲੁੱਟ ਕੇ ਖਾ ਲਿਆ।
ਤੇ ਕੀ ਜਿਹੜੀਆਂ ਉਹਦੇ ਸੰਗਤ ਕੋਈ ਆਉਂਦੀ, ਬੀਬੀਆਂ ਆਉਂਦੀਆਂ ਵਾ, ਕੀ ਕਰਦਾ ਕੀ ਉੱਥੇ?
ਮੈਨੂੰ ਨਹੀਂ ਪਤਾ, ਮੈਂ ਆਪਣੇ ਘਰ ਵਾਲੀ ਹਾਂ, ਜੇ ਮੈਂ ਕਿਤੇ ਜਾਵਾਂ ਤੇ ਉਹ ਲੋਕਾਂ ਨੂੰ ਕਹਿੰਦਾ ਹੁੰਦਾ ਉਹਨਾਂ ਆਈ ਸੰਗਤ ਨੂੰ ਵੀ ਇਹਨੂੰ ਤੁਸੀਂ ਬੁਲਾਉਣਾ ਨਹੀਂ ਗਾ, ਆਪੇ ਖਲੋ ਕੇ ਚਲੇ ਜੂਗੀ। ਤੇ ਮੇਰੀ ਨਨਾਣ ਆਉਂਦੀ ਹੁੰਦੀ ਸੀ, ਉਹਨੂੰ ਵੀ ਲੁੱਟ ਕੇ ਖਾ ਲਿਆ, ਕੋਈ ਉਹਦਾ ਅੱਠ ਦਸ ਲੱਖ ਰੁਪਈਆ, ਕੋਈ ਦਸ ਤੋਲੇ ਸੋਨਾ ਖਾ ਲਿਆ।
ਹੂੰ।
ਇੱਕ ਸਾਡਾ ਸਾਂਝਾ ਰਿਸ਼ਤੇਦਾਰ ਸੀ ਭਿੱਟੇ ਵੱਡਾ ਤੋਂ, ਇਹਨਾਂ ਦਾ ਮਾਮੇ ਦਾ ਪੁੱਤ ਸੀ। ਇਹਨਾਂ ਨੇ ਉਹਨੂੰ ਪਹਿਲੋਂ ਤੇ ਲੁੱਟ ਲੁੱਟ ਖਾਂਦੇ ਰਹੇ, ਲਲਚਾ ਲਾਉਂਦੇ ਰਹੇ ਵੀ ਤੇਰੇ ਮੁੰਡੇ ਬਾਹਰ ਜਾਣਗੇ, ਤੇਰੀ ਪਤਨੀ ਠੀਕ ਹੋ ਜੂ, ਜਿੱਥੇ ਕੋਈ ਦਰਦਾ ਪੀੜ ਜੋ ਉਹਨੂੰ ਹੁੰਦਾ ਹੋਊਗਾ ਗਿੱਟਾ ਗੋਡਾ, ਉਹਨੂੰ ਬਹਾਨਾ ਲਾ ਕੇ ਖਾਈ ਗਏ। ਉਹਦੇ ਕੋਲ ਚਾਲੀ ਪੰਜਾਹ ਲੱਖ ਰੁਪਈਆ ਖਾ ਕੇ ਉਹਨੂੰ ਵੀ ਧੋਖਾ ਦਿੱਤਾ, ਹੁਣ ਉਹਦਾ ਤਲਾਕ ਕਰਾਤਾ। ਹੁਣ ਮੈਨੂੰ ਕਹਿੰਦੇ ਆ ਕਿ ਤੂੰ ਸਾਡੇ ਨਾਲ ਵਕੀਲ ਕਰਕੇ ਤਲਾਕ ਕਰ ਲਾ। ਦੱਸੋ ਮੇਰੇ ਨਾਲ ਕੌਣ ਜਾ ਕੇ ਵਕੀਲ ਕਰੇ? ਮੈਨੂੰ ਪਤਾ ਨਹੀਂ ਵਕੀਲ ਕਿੱਥੇ ਹੁੰਦੇ ਆ। ਮੈਂ ਇਸ ਗੱਲ 'ਚ ਨਹੀਂ ਸਾਵਣਾ ਚਾਹੁੰਦੀ। ਮੈਨੂੰ ਅੱਜ ਹਾਰ ਕੇ ਇਹਨਾਂ ਲੈਣਾ ਤੇ ਤੁਰਨਾ ਪਿਆ ਵਾ।
ਤੇ ਤੁਹਾਡਾ ਜਾਇਦਾਦ ਦਾ ਵੀ ਹੈਗਾ ਕੋਈ ਮਸਲਾ?
ਜਾਇਦਾਦ ਦਾ ਮਸਲਾ ਉਸੇ ਦਿਓਰ ਨੇ ਮੇਰੇ ਘਰ ਵਾਲੇ ਨੂੰ ਕਮਲਾ ਬਣਾਇਆ ਵਾ। ਉਹਦੇ ਕੋਲ ਉਦੋਂ ਮੈਂ ਮੰਜੇ ਤੇ ਪਈ ਸੀ, ਪੰਜ ਲੱਖ ਦੀ ਲਿਫਟ ਬਣਾ ਕੇ ਕਿਹਾ ਤੁਹਾਡੇ ਆੜ੍ਹਤੀਏ ਦਾ ਕਰਜ਼ਾ ਲਾ ਦਾਂਗੇ, ਤੁਹਾਡੇ ਦੋਧੀ ਦਾ ਕਰਜ਼ਾ ਲਾ ਦਾਂਗੇ। ਉਸ ਨੇ ਸਾਰੇ ਪੈਸੇ ਖਾ ਕੇ ਆਖਿਆ ਵੀ ਤੇਰੀ ਘਰ ਵਾਲੀ ਮੂਰਖ ਆ, ਕਾਪੀ ਨਾ ਖੜ। ਮੇਰੀ ਦਰਾਣੀ ਨੇ ਕਿਹਾ, ਜਦੋਂ ਸ- ਮੈਂ ਪੜ੍ਹੀ ਲਿਖੀ ਸਾਂ, ਮੈਂ ਮੂਰਖ ਨਹੀਂ ਸਾਂ, ਮੈਂ ਕਾਪੀ ਉਸੇ ਵੇਲੇ ਪੜ੍ਹੀ। ਜਦੋਂ ਕਾਪੀ ਤੇ ਪੰਜ ਲੱਖ ਤੋਂ ਉੱਡ ਕੇ ਛੇ ਸੌ ਰੁਪਈਆ ਰਹਿ ਗਿਆ, ਦਰਾਣੀ ਨੇ ਕਾਪੀ ਮੇਰੇ ਸਿਰ 'ਚ ਮਾਰੀ, ਕੰਧ ਕੀਤੀ, ਕੰਧ ਤੋਂ ਪਾਰ ਸੁੱਟ ਕੇ ਆਖਿਆ ਲੈ ਲਾ ਹੋਣਗੇ ਕਾਪੀ। ਉਹ ਕਾਪੀ ਬੋਲਦੀ ਆ, ਮੈਂ ਉਸੇ ਵੇਲੇ ਪੜ੍ਹੀ ਕਿੰਨੇ ਵਜੇ ਨਾਲ ਲੱਖ ਕਢਾਇਆ, ਕਿੰਨੇ ਵਜੇ ਨਾਲ ਜਿਸ ਤਰ੍ਹਾਂ ਜਿਸ ਤਰ੍ਹਾਂ ਨਾਲ ਕਢਾਇਆ ਵੀ ਪੰਜ ਲੱਖ ਖਾ ਗਿਆ ਦਿਓਰ ਮੇਰਾ।
ਹੂੰ ਹੂੰ
ਤੇ ਜੇ ਆੜ੍ਹਤੀਏ ਕੋਈ ਜਿਣਸ ਸੁੱਟਦੇ ਆ, ਉੱਥੇ ਇੱਕ ਹਰਿੰਦਰ ਨਾਂ ਦਾ ਬੰਦਾ ਰਹਿੰਦਾ ਵਾ, ਉਹ ਸਾਡਾ ਨਾ ਕੋਈ ਅੰਗ ਆ ਨਾ ਸਾਕ ਆ। ਉਹ ਜਾ ਕੇ ਜੈਲਾ ਆੜ੍ਹਤੀਆ ਖਤਰਾਵਾਂ ਦਾ, ਉਹਦੇ ਕੋਲ ਜਾ ਕੇ ਸੱਤਰ ਹਜ਼ਾਰ ਰੁਪਈਆ ਲਿਆਇਆ। ਉਹਨੇ ਮੇਰੇ ਘਰ ਵਾਲੇ ਨੂੰ ਕਿਹਾ, ਗੁਰਦੀਪ ਤੈਨੂੰ ਮੂਰਖ ਬਣਾਉਂਦੇ ਆ ਤੇ ਤੂੰ ਭਲਾ ਮਾਨਸ ਬੰਦਾ ਵਾ ਤੇ ਤੈਨੂੰ ਲੁੱਟ ਲੁੱਟ ਖਾਂਦੇ, ਜਿਣਸ ਤੇਰੀ ਹੋਵੇ ਤੇ ਹਰਿੰਦਰ ਕੌਣ ਹੋਵੇ ਪੈਸੇ ਖੜਨ ਵਾਲਾ। ਤੇ ਉਹ ਜਦੋਂ ਵੀ ਜਿਣਸ ਜਾਂਦੀ ਆ, ਜਿਵੇਂ ਹੁਣ ਵੀ ਜਿਣਸ ਗਈ ਆ ਤੇ ਮੈਨੂੰ ਘਰੋਂ ਕੱਢਿਆ ਗਿਆ ਵਾ। ਸਾਡੀ ਤਿੰਨ ਟਰਾਲੀਆਂ ਕਣਕ ਗਈ। ਇੱਕ ਮੇਰਾ ਦਿਓਰ, ਉਹਦਾ ਵਿਆਹ ਨਹੀਂ ਹੋਇਆ, ਉਹ ਸਾਧੂ ਸੰਤ ਬੰਦਾ ਵਾ, ਉਹਨੇ ਸੋਲਾਂ ਸਾਲ ਬਾਬੇ ਉਹਦੀ ਜਾਇਦਾਦ ਖਾਧੀ ਆ। ਚਾਰ ਸਾਲ ਮੇਰੇ ਘਰ ਆਏ ਨੂੰ ਹੋ ਗਿਆ, ਉਹਨੂੰ ਕੋਈ ਹਿੱਸਾ ਵੜੀ ਨਹੀਂ ਦਿੰਦਾ। ਉਹਦਾ ਜਾ ਕੇ ਮੌਕਿਆ ਬੇਨਤੀ ਕਰਦੀ ਆ ਵੀ ਉਹ ਮੇਰੇ ਦਿਓਰ ਦੀ ਵੀ ਹੈਲਪ ਕੀਤੀ ਜਾਵੇ। ਉਹ ਕੁੱਲੀ ਬੰਨ੍ਹ ਕੇ ਰਹਿੰਦਾ, ਉੱਥੇ ਉਹਦੇ ਕੱਛੇ ਝੱਗੇ ਟੰਗੇ, ਉੱਥੇ ਉਹਦੇ ਆਟੇ ਪਏ ਆ। ਉਹਦੀ ਜਿਣਸ ਸੀ ਸਾਢੇ ਤਿੰਨ ਕਿੱਲੇ ਪੈਲੀ, ਸਾਢੇ ਤਿੰਨ ਮੇਰੀ। ਉਹ ਕਣਕ ਗਈ ਆ, ਹਿਸਾਬ ਹੋਣ ਤੋਂ ਪਹਿਲਾਂ ਮੈਨੂੰ ਕੁੱਟ ਕੇ ਘਰੋਂ ਕੱਢਿਆ ਗਿਆ, ਕਿਉਂਕਿ ਉਹ ਪੈਸੇ ਬਾਬੇ ਨੇ ਖਾਣੇ ਆ, ਇਸ ਕਰਕੇ ਕੱਢਿਆ ਗਿਆ।
ਇਹਦੇ ਸਬੰਧ ਵਿੱਚ ਤੁਸੀਂ ਕੋਈ ਦਰਖਾਸਤ ਦਿੱਤੀ ਹੋਵੇ ਥਾਣੇ ਠੂਣੇ?
ਮੈਂ ਦਰਖਾਸਤ ਪਹਿਲੋਂ ਵੀ ਦਿੱਤੀ ਸੀ। ਉਹਦੇ ਉੱਤੋਂ ਮੇਰੇ ਬੇਟਿਆ ਬੇਟਾ ਮੋਹਣੀ ਪਾਰਕ ਡਾਕਟਰ ਨਾਲ ਲੱਗਾ ਸੀ ਕਲੀਨਿਕ ਤੇ। ਹੋ ਸਕਦਾ ਜੋ ਮੈਂ ਹੁਣ ਸੋਚਿਆ, ਉਹਨੇ ਮੇਰੇ ਪਾਗਲਪਨ ਦਾ ਸਰਟੀਫਿਕੇਟ ਬਣਾਇਆ। ਉਹ ਜਿਹੜਾ ਮਤਲਬ ਥਾਣੇ ਵਾਲਾ ਐਸ ਐਚ ਓ ਮੇਰੇ ਘਰ ਆਇਆ, ਉਹਨੂੰ ਦਿਖਾਇਆ ਗਿਆ ਵੀ ਸਾਡੀ ਮਾਤਾ ਪਾਗਲ ਆ। ਉਹਨਾਂ ਉਸ ਦਰਖਾਸਤ ਦਾ ਕੋਈ ਉਜਰ ਨਹੀਂ ਕੀਤਾ। ਹੁਣ ਮੈਂ ਫੇਰ ਕੱਲ੍ਹ ਦਰਖਾਸਤ ਦਿੱਤੀ ਆ। ਹੁਣ ਵੇਖੋ ਉਹਨੇ ਉਜਰ ਕਰਨ ਚਾਹੇ।
ਤੇ ਕੀ ਕੀ ਤੁਸੀਂ ਮੰਗ ਕਰਦੇ ਹੋ?
ਮੈਂ ਹੁਣ ਦਰਖਾਸਤ ਬਾਬੇ ਤੇ ਦਿੱਤੀ ਆ। ਮੰਗ ਵੀ ਮੈਂ ਬਾਬੇ ਨਾਲ ਸਾਡਾ ਸੰਬੰਧ ਟੁੱਟ ਜਾਵੇ, ਅਸੀਂ ਅੱਡ ਬਾਹਰੇ ਆ। ਮੈਂ ਕੁੜਮਾਂ ਵਾਲੀ ਆ, ਵਿਚਲਾ ਬੇਟਾ ਮੈਂ ਵਿਆਹਿਆ, ਮੇਰੇ ਬਹੁਤ ਚੰਗੇ ਕੁੜਮ ਆ, ਹੈੱਡ ਗ੍ਰੰਥੀ ਨੇ ਰਮਦਾਸ ਸਾਹਿਬ ਗੁਰਦੁਆਰੇ ਦੇ। ਤੇ ਮੈਂ ਇਹ ਕਹਿੰਦੀ ਵੀ ਅਸੀਂ ਆਪਣੇ ਘਰ ਦੋਵੇਂ ਜੀ ਮਿਲ ਗਏ ਵਰਤ ਕੇ ਆਪਣੇ ਬੱਚੇ ਵਿਆਹੀਏ, ਉਹਨਾਂ ਬਾਰੇ ਸੋਚੀਏ ਤੇ ਬਾਬੇ ਨਾਲੋਂ ਸਾਡਾ ਲਿੰਕ ਟੁੱਟ ਜਾਵੇ।
ਕੀ ਕਹਿਣਾ ਚਾਹੁੰਦੇ ਤੁਸੀਂ?
ਕਹਿਣਾ ਚਾਹੁੰਦੇ ਵੀ ਹੱਥ ਜੋੜ ਕੇ ਮੇਰੀ ਸਤਿਕਾਰ ਕਮੇਟੀ ਅੱਗੇ ਬੇਨਤੀ ਹੈ। ਮੈਂ ਸੁਖਵੰਤ ਕੌਰ, ਪਤਨੀ ਗੁਰਦੀਪ ਸਿੰਘ ਨੰਬਰਦਾਰ, ਪਿੰਡ ਕੋਟਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਝੰਡੇਰ ਥਾਣਾ, ਉੱਥੋਂ ਦੇ ਰਹਿਣ ਵਾਲੀ ਆ। ਅੱਜ ਮੈਂ ਸੜਕਾਂ 'ਤੇ ਰੁਲ ਰਹੀ ਆ ਅੰਮ੍ਰਿਤ ਗੁਰੂ ਦਾ ਛਕ ਕੇ। ਮੈਂ ਗੁਰੂ ਦੀ ਧੀ ਆ, ਗੁਰੂ ਦੀ ਸਿੰਘਣੀ ਆ। ਮੇਰੀ ਸਤਿਕਾਰ ਕਮੇਟੀ ਅੱਗੇ ਹੱਥ ਜੋੜ ਕੇ ਬੇਨਤੀ ਆ, ਹੋਰ ਵੀ ਨਿਹੰਗ ਸਿੰਘਾਂ ਅੱਗੇ, ਹੋਰ ਵੀ ਜਥੇਬੰਦਕਾਂ ਅੱਗੇ, ਹੋਰ ਵੀ ਜਿਹੜੇ ਮੇਰੇ ਭਰਾ ਪੁੱਤ ਪਿਓਾਂ ਦੇ ਬਰਾਬਰ ਨੇ, ਉਹਨਾਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਆ ਵੀ ਮੇਰੀ ਗੱਲ ਦਾ ਸਤਿਕਾਰ ਕੀਤਾ ਜਾਵੇ, ਇਸ ਗੱਲ ਨੂੰ ਪੂਰਿਆ ਕੀਤਾ ਜਾਵੇ ਵੀ ਮੇਰੇ ਨਾਲ ਕਿਉਂ ਧੱਕਾ ਹੋ ਰਿਹਾ। ਦੱਸੋ ਮੈਂ ਕਿੱਥੇ ਜਾਵਾਂ? ਇੱਕ ਮੇਰੀ ਹੱਥ ਜੋੜ ਕੇ ਮੰਤਰੀ ਸਾਹਿਬ ਕੁਲਦੀਪ ਸਿੰਘ ਧਾਲੀਵਾਲ ਅੱਗੇ ਬੇਨਤੀ ਆ ਕਿ ਮੈਂ ਉਸ ਦਿਨ ਠੀਕ ਵੀ ਨਹੀਂ ਸੀ, ਡੰਡਾ ਫੜ ਕੇ ਡੋਰ ਤੋਂ ਡੋਰ ਤੇਰੀਆਂ ਵੋਟਾਂ ਕਹੀਆਂ ਸੀ, ਕੱਲ੍ਹ ਨੂੰ ਫੇਰ ਕਹਿਣੀਆਂ ਨੇ ਵੋਟਾਂ ਦੇ ਨਗਰ ਵਾਲੇ ਮੇਰੇ ਪਿੱਛੇ ਹੀ ਆ ਬੀਬੀਆਂ, ਪਰ ਤੁਸੀਂ ਕਿਉਂ ਨਹੀਂ ਮੇਰੀ ਹੈਲਪ ਕਰਦੇ? ਮੇਰੀ ਹੈਲਪ ਕਰੋ, ਇਹ ਪਖੰਡੀ ਬਾਬੇ ਦੇ ਉੱਤੇ ਸਕੰਜਾ ਕੱਸੋ ਤੇ ਮੈਨੂੰ ਆਪਣੇ ਘਰ ਵਸਣ ਦਿਓ। ਮੈਂ ਬਹੁਤ ਦੁਖੀ ਹਾਂ, ਮੇਰੀ ਬੜੀ ਬੇਇੱਜ਼ਤੀ ਆ। ਮੈਂ ਕੁੜਮਾਂ ਵਾਲੀ ਹਾਂ, ਜਦੋਂ ਮੈਨੂੰ ਕੁੱਟ ਕੇ ਘਰੋਂ ਕੱਢਿਆ ਜਾਂਦਾ, ਮੈਂ ਕੀ ਜਾ ਕੇ ਕੁੜਮਾਂ 'ਚ ਨੱਕ ਵਿਖਾਵਾਂ, ਕੀ ਜਾ ਕੇ ਆਪਣੇ ਪੇਕੇ ਮੂੰਹ ਵਿਖਾਵਾਂ? ਮੈਂ ਕੀ ਗਲਤੀ ਕੀਤੀ, ਕੀ ਗੁਨਾਹ ਮੇਰੇ 'ਚ, ਮੇਰਾ ਗੁਨਾਹ ਸਾਬਤ ਕੀਤਾ ਜਾਵੇ।
ਜਿਹੜੀ ਪੁਲਿਸ ਨੂੰ ਦਰਖਾਸਤ ਦਿੱਤੀ, ਪੁਲਿਸ ਨੇ ਕੀ ਕਿਹਾ ਵਾ ਜਾਂ ਕੋਈ ਟਾਈਮ ਦਿੱਤਾ ਤੁਹਾਨੂੰ ਹੁਣ?
ਹੁਣ ਪੁਲਿਸ ਨੇ ਟਾਈਮ ਦਿੱਤਾ ਕੱਲ੍ਹ ਚਾਰ ਵਜੇ ਦਾ।
ਠੀਕ ਹੈ।
ਉਹਨਾਂ ਨੂੰ ਉੱਥੇ ਲਿਆਉਣਗੇ ਪਾਪੀਆਂ ਨੂੰ।